ਇੱਕ ਮਿੰਟ ਗੱਲ ਸੁਣ ਲਓ, ਗੁੰਡੇ ਨਾ ਬਣੋ। ਉੱਥੋਂ ਚੱਲੇ ਆ ਤੇ ਇੱਥੋਂ ਤੱਕ ਧੱਕੀ ਆਉਣੇ ਆ। ਇਹ ਉਹ ਬਸ ਚੁੱਪ, ਇਹ ਕੰਮ ਸਾਨੂੰ ਬਹੁਤ ਆਉਂਦਾ। ਐਵੇਂ ਨਾ ਇਹ ਜੀ ਗਲਤੀ ਕਰ ਲਿਓ ਜੇ। ਪਿੱਛੇ ਰਹੋ ਬਸ, ਪਿੱਛੇ ਹਟੋ, ਪਿੱਛੇ ਰਹੋ ਬਸ, ਪਿੱਛੇ ਹਟੋ। ਹਰ ਨੂੰ ਤੁਸੀਂ ਆਰਾਮ ਨਾਲ ਗੱਲ ਕਰੋ, ਕਰਨੀ ਹੈ ਤਾਂ ਤੁਸੀਂ ਉੱਥੋਂ ਲੱਗੇ ਆ, ਇੱਥੇ ਧੱਕੀ ਆਉਣਾ ਸਾਨੂੰ।
ਪਹਿਲੀ ਵਾਰ ਹੋਇਆ ਮੀਡੀਆ ਸਾਹਮਣੇ ਆਏ ਦੋਨੋਂ ਪਾਰਟੀਆਂ। ਚੱਲਦਾ ਪਿਆ।
ਆਰਾਮ ਨਾਲ ਗੱਲ ਕਰੋ, ਕਰਨੀ ਹੈ ਤਾਂ। ਹਰ ਗੱਲ ਦਾ ਅਸੀਂ ਲੌਜੀਕਲ ਜਵਾਬ ਦਿੱਤਾ।
ਪੰਜ ਮਿੰਟ ਗੱਲ ਕਰਨੀ ਕਰ ਲਓ।
ਇਹ ਨਾ ਤਾਂ ਨਾ ਤਾਂ ਇਹ ਕਾਨੂੰਨ ਤੇ ਆ ਰਿਹਾ, ਇੱਕ ਮਿੰਟ, ਨਾ ਇਹ ਕਾਨੂੰਨ ਤੇ ਆ ਰਿਹਾ, ਨਾ ਇਹ ਨਾ ਇਹ ਪਬਲਿਕ ਨੂੰ ਮਾਰਨ ਵਾਲੀ ਗੱਲ ਤੇ ਆ ਰਿਹਾ। ਤਾਂ ਤੂੰ ਕਰਦੇ ਸਹੀ, ਕਰਦੇ ਕਰਦੇ ਸਹੀ।
ਠੀਕ ਹੋ ਜੂ, ਅਸੀਂ ਦੇਣਾ ਨਹੀਂ, ਅਸੀਂ ਨਹੀਂ ਦੇਣਾ। ਅੱਜ ਪੈਸਾ ਵੀ ਸਾਰਾ ਕੁਝ ਠੀਕ ਹੋ ਜਾਊਗਾ, ਅੱਜ ਪੈਸਾ ਵੀ ਸਾਰਾ ਕੁਝ ਠੀਕ ਹੋ ਜੂ।
ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇੱਕ ਗੱਲ ਦੱਸ ਦਿਆਂ, ਪੰਜਾਬ ਦੀ ਮਿੱਟੀ ਲਈ ਐਫ ਜੇ ਹਜ਼ਾਰ ਨੂੰ ਪੰਜਾਬ ਦੇ ਲੋਕ ਖਰੀਦ ਲੈਣਗੇ। ਤੇ ਇਹਦਾ ਮਤਲਬ ਤੁਹਾਨੂੰ ਚੁੱਪ ਕਰ ਲੈ ਗੱਲ।
ਜਿਹੜੀ ਹੋਈ ਪਈ ਹੈ ਉਹ ਡਾਈਆਂ ਨਾਲ ਕਰਦੀ।
ਹੁਣ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਵੀ ਗੰਦੀ ਕਰੋ, ਤੁਸੀਂ ਵੀ ਗੰਦੀ ਕਰੋ, ਤੁਹਾਨੂੰ ਲਾਇਸੈਂਸ ਮਿਲ ਗਿਆ।
ਨਹੀਂ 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 ਨਹੀਂ, ਫਿਰ ਤੁਹਾਨੂੰ ਸਾਨੂੰ ਤੁਸੀਂ ਜ਼ਮੀਨਾਂ ਜ਼ਮੀਨ ਨਹੀਂ ਕਰਦਾ।
ਇਹ ਦਸ ਨੰਬਰ ਕਲੌਜ਼ ਹੈ ਜਿਹਦੇ ਹਿਸਾਬ ਨਾਲ ਇਹ ਬੰਦ ਹੋ ਰਿਹਾ ਹੈ ਆਹ ਵਾਲੇ ਸੈਂਟਰ।
ਕਿਤੇ ਆਰਡਰ ਕਿਤੇ ਐਨਜੀਟੀ ਦੇ ਆਰਡਰ ਨੇ, ਐਨਜੀਟੀ ਐਨਜੀਟੀ ਦੇ ਆਰਡਰ ਹੈ,
ਮੈਂ ਦੱਸ ਦਿਆਂ, ਦੱਸ ਦਿਆਂ, ਇਹ ਨੈਸ਼ਨਲ ਪੋਲਿਊਸ਼ਨ ਐਨਜੀਟੀ ਦੇ ਆਰਡਰ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ।
ਭਾਜੀ, ਇਹ ਭਾਈ ਸਾਹਿਬ ਰੋਜ਼ ਜਾਂਦੇ ਆ ਯਾਰ, ਵਿੱਚ ਨਾ ਬੋਲੋ।
ਇੱਕ ਮਿੰਟ ਗੱਲ ਤਾਂ ਕਰ ਲੈਣ ਦਿਓ। ਆਪਣਾ ਬੈਂਸ ਸਾਹਿਬ ਉਰੇ ਆਇਓ ਜੇ। ਇੱਕ ਮੈਂ ਗੱਲ ਆ ਪੜਿਓ ਜੇ ਤੁਸੀਂ ਆ ਉਰੇ ਆਓ, ਨਾਲੇ ਅਗਲਾ ਐਲਾਨ ਕਰ ਦਿਓ। ਇੱਕ ਮਿੰਟ, ਉਦੋਂ ਪਹਿਲਾਂ ਮੈਂ ਇੱਕ ਗੱਲ ਕਰ ਲਾਂ, ਪੜਿਓ ਜੇ। ਇੱਕ ਇੱਕ ਮੈਂ ਇੱਕ ਗੱਲ ਦੱਸ ਦਿਆਂ, ਇਹਨਾਂ ਨੇ ਇੱਕ ਮਿੰਟ ਗਾਂਹ ਜਾ ਕੇ ਬੁਲਾ ਲਓ, ਗਾਂਹ ਜਾ ਕੇ ਬੁਲਾ ਲਓ। ਇੱਕ ਮੇਰੀ ਗੱਲ, ਇਹਨਾਂ ਨੇ ਮੇਰੀ ਪੱਗ ਦੀ ਗੱਲ ਪੁੱਛੀ ਸੀ। ਅਸੀਂ ਇਹ ਨਹੀਂ ਕਹਿ ਰਹੇ ਕਿ ਡਾਇੰਗ ਬੰਦ ਹੋ ਜੇ, ਅਸੀਂ ਕਹਿ ਰਹੇ ਹਾਂ ਕਿ ਇੱਕ ਮਿੰਟ ਸੁਣ ਲਿਓ ਜੇ ਯਾਰ ਗੱਲ, ਜੋ ਆ ਜੋ ਡਿਸਚਾਰਜ ਕਰਦੇ ਆ ਨਾ ਇਹ ਬੰਦ ਹੋ ਜੇ। ਅਸੀਂ ਚਾਹ ਰਹੇ ਹਾਂ ਕਿ ਡਰਾਈ ਡਾਇੰਗ ਲੈ ਆਓ ਜਾਂ ਜ਼ੈਡ ਐਲ ਡੀ ਵਾਲੀ ਡਾਇੰਗ ਲੈ ਆਓ। ਔਰ ਇਸ ਦੇਸ਼ ਇਸ ਦੇਸ਼ 'ਚ ਕੋਈ ਵੱਖਰੀ ਗੱਲ ਨਹੀਂ ਹੈ, ਤਾਮਿਲਨਾਡੂ 'ਚ ਦੋ ਹਜ਼ਾਰ ਗਿਆਰਾਂ 'ਚ ਹੋ ਚੁੱਕਿਆ ਹੈ। ਅਸੀਂ ਕੋਈ ਇਹਦੇ 'ਚ ਰੋਕ ਨਹੀਂ ਰਹੇਗੇ। ਅਸੀਂ ਕਹਿ ਰਹੇ ਹੁਣ ਤੁਸੀਂ ਉਹ ਬੋਲੋ, ਪਹਿਲਾਂ ਪੜ੍ਹ ਦਿਓ, ਉਹ ਦਸ ਨੰਬਰ ਪੜ੍ਹਿਓ ਜੇ। ਇੱਕ ਮਿੰਟ ਆਰਡਰ ਪੜ੍ਹ ਦਿਓ, ਆਰਡਰ ਸੁਣੋ, ਆ ਸੁਣੋ।
ਮੈਂ ਕਹਿੰਦਾ ਸੁਣ ਲਓ ਆਰਡਰ।
ਚੌਹਾਨ ਸਾਹਿਬ, ਚੌਹਾਨ ਸਾਹਿਬ ਐ ਨਾ ਕਰੋ,
ਆਪਾਂ ਗਏ ਆ, ਕਪਲ ਜੀ ਖੁਦ ਜਾਂਦੇ ਆ,
ਇੱਕ ਮਿੰਟ, ਇੱਕ ਮਿੰਟ, ਆਰਡਰ ਲਓ ਜੀ।
ਐ ਕਰੋ, ਹੁਣ
ਨਹੀਂ ਨਹੀਂ,
ਕਪਲ ਜੀ ਖੁਦ ਐਨਜੀਟੀ ਜਾਂਦੇ, ਉਹ ਤੋਂ ਲਿਆ ਕੇ ਬੰਦ ਕਰਨ ਦਾ ਆਰਡਰ ਕਿਉਂ ਨਹੀਂ ਹੋਇਆ?
ਸੁਣ ਲਓ, ਸੁਣ ਲਓ ਚੌਹਾਨ ਸਾਹਿਬ, ਹੁਣ ਚਾਲ ਐ ਨਾ ਕਰੋ, ਸੁਣ ਲਓ ਆਰਡਰ, ਸੁਣ ਲਓ
ਕਿਉਂ ਨਹੀਂ ਹੋਇਆ ਬੰਦ?
ਮੈਂ ਤੁਹਾਨੂੰ ਦੱਸ ਦਿਆਂ, ਪਹਿਲੇ ਤਿੰਨ ਅਪੀਲਾਂ ਹੋਈਆਂ ਸੀ।
ਆਰਡਰ, ਸੁਣ ਆਰਡਰ ਸੁਣ ਲਓ,
ਜਦੋਂ ਅੜਤਾਲੀ ਜਿਹੜੀ ਬਹਾਦਰ ਕੇ ਲਈ, ਉਹਦੇ ਵਿੱਚ ਪਿਛਲੀਆਂ ਦੋ ਅਪੀਲਾਂ ਜਿਹੜੀਆਂ ਚਾਲੀ ਐਮਐਲਡੀ, ਪੰਜਾਹ ਐਮਐਲਡੀ, ਉਹਨਾਂ ਨੂੰ ਵਿੱਚੇ ਲਿਆ ਉਹਨਾਂ ਨੇ।
ਪੜ੍ਹ। ਇੱਕ ਮਿੰਟ ਯਾਰ, ਚੁੱਪ ਕਰੋ ਯਾਰ, ਐ ਨਾ ਬੋਲੋ, ਡਿੱਗ ਪੋਗੇ।
In the order, in the other two appeals wherein the interim orders have been passed, there is a clear environment clearance condition that there will be no discharge of effluent treated water in Buddha Darya. In the present appeal, ਮਤਲਬ ਇਹ ਜਿਹੜੇ ਜਿਹੜਾ ਦੱਸਤਾ ਜੀ, ਇਹ ਇਹਨਾਂ ਦੋਨਾਂ ਦੀ ਗੱਲ ਹੋਈ ਚਾਲੀ ਤੇ ਪੰਜਾਹ ਦੀ, ਤੇ ਜਿਹੜੀ ਹੁਣ ਬਹਾਦਰ ਕੇ ਵਾਲੀ ਵੀ ਸੁਣ ਲਓ। In the present appeal, counsel for the applicant has referred to the E C dated eight twelve fourteen, wherein the specific condition number four requires the proponent to maintain zero liquid discharge. The E C condition is binding Hence, by way of interim order, we direct that till the next date of hearing, the no coercive step in pursuant to the impugned order will be taken subject to compliance with environment norms and clearance condition.
ਤੁਮ ਬੋਲਿਓ ਜੇ ਬੋਲੇ ਕਾਹਲੀ ਨਾ ਕਰੋ, ਮੈਂ ਬੋਲ ਤੁਹਾਨੂੰ ਬੁਲਾਵਾਂਗੇ। ਇੱਕ ਸ਼ਬਦ ਬੋਲਣ ਦਾ ਫਿਰ ਬੋਲਿਓ ਜੇ ਆਰਾਮ ਨਾਲ।
Clearance condition ਇਹ ਕਹਿੰਦੀ no discharge
ਹੋ ਗਈ ਇਹਨਾਂ ਦੀ ਗੱਲ ਪੂਰੀ,
ਨਹੀਂ ਨਹੀਂ, ਮੈਂ ਤੁਹਾਨੂੰ ਬੁਲਾਉਂਗਾ, ਤੁਸੀਂ ਬੇਫਿਕਰ ਰਹੋ, ਮੈਂ ਬੁਲਾਉਂਗਾ।
in Buddha Dariya, treated or untreated. ਬਸ।
ਇਹਨਾਂ ਦੀ ਗੱਲ ਪੂਰੀ ਹੋ। ਇੱਕ ਮਿੰਟ, ਮੈਂ ਦੱਸਦਾ। ਅੱਜ ਕਪਲ ਜੀ, ਬੈਂਸ ਸਾਹਿਬ ਸਾਰੇ ਐਨਜੀਟੀ ਜਾਂਦੇ ਆ।
ਅੱਛਾ, ਇੱਕ ਗੱਲ, ਇੱਕ ਗੱਲ ਲਾਸਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਜ ਕਪਲ ਜੀ, ਐਨਜੀਟੀ ਸਾਰੇ ਬੈ- ਇੱਕ ਮਿੰਟ, ਇੱਕ ਮਿੰਟ ਬੈਂਸ ਸਾਹਿਬ, ਇੱਕ ਮਿੰਟ।
ਮੇਰੀ ਮੇਰੀ ਮੀਡੀਆ ਦੇ ਭਰਾਵਾਂ ਨੂੰ ਬੇਨਤੀ ਹੈ ਕਿ ਪਬਲਿਕ ਐਕਸ਼ਨ, ਮੇਰੀ ਮੇਰੀ ਮੀਡੀਆ ਦੇ ਭਰਾਵਾਂ ਨੂੰ ਬੇਨਤੀ ਹੈ ਕਿ ਪਬਲਿਕ
ਸਾਰੇ ਜਾਂਦੇ ਆ, ਸਾਰੇ ਜਾਂਦੇ ਆ ਉੱਥੇ ਉੱਥੇ ਕਿ ਉੱਥੇ ਗੱਲ ਕਰਨ ਇਹ ਉੱਥੇ ਗੱਲ ਜੱਜ ਸਾਹਿਬ ਨੇ ਨਹੀਂ ਦਿੱਤਾ ਆਰਡਰ ਕੋਈ ਬੰਦ ਕਰਨ ਦਾ। ਵਿਚਾਰ ਅਧੀਨ ਆ ਮਾਮਲਾ ਭਾਜੀ, ਵਿਚਾਰ ਅਧੀਨ ਆ ਮਾਮਲਾ।
ਨਹੀਂ, ਐ ਕਰੋ ਚੌਹਾਨ ਜੀ, ਚੌਹਾਨ ਸਾਹਿਬ, ਤੁਸੀਂ ਲਿਖ ਕੇ ਦੇ ਦਿਓ ਕੋਈ ਆਰਡਰ ਨਹੀਂ ਹੋਏ ਬੰਦ ਹੁੰਦੇ।
ਤੁਸੀਂ ਨਹੀਂ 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 ਨਹੀਂ, ਸੁਣੋ ਮੇਰੀ ਗੱਲ।
ਨਹੀਂ ਨਹੀਂ, ਲਿਖ ਕੇ ਦਿਓ ਅੱਜ।
ਤੁਸੀਂ ਤੁਸੀਂ ਐਨਜੀਟੀ ਕਿਉਂ ਨਹੀਂ ਤੁਸੀਂ ਐਨਜੀਟੀ ਕਿਉਂ ਨਹੀਂ ਜਾਂਦੇ ਜਾ ਕੇ?
ਮੈਂ ਲਿਖ ਕੇ ਦਿੰਨਾ, ਮੈਂ ਲਿਖ ਕੇ ਦਿੰਨਾ ਕਿ ਆਰਡਰ ਹੋਏ ਨੇ ਬੰਦ ਹੁੰਦੇ।
ਤੁਸੀਂ ਐਨਜੀਟੀ ਕਿਉਂ ਨਹੀਂ ਕਹਿੰਦੇ?
ਮੇਰੀ ਮੀਡੀਆ ਵਾਲੇ
ਜੇ ਜ਼ੁਬਾਨ ਤੇ ਪੱਕੇ ਹੋ ਤੇ ਲਿਖ ਕੇ
ਤੁਸੀਂ ਐਨਜੀਟੀ ਕਿਉਂ ਨਹੀਂ ਕਹਿੰਦੇ? ਤੁਸੀਂ ਐਨਜੀਟੀ ਕਿਉਂ ਨਹੀਂ ਕਹਿੰਦੇ?
ਜਿਹੜੀ ਸਾਡੀ
ਦਿਓ
ਨਹੀਂ ਨਹੀਂ, ਤੁਸੀਂ
ਪ੍ਰੈਸ
ਜ਼ੁਬਾਨ ਤੇ।
ਐਨਜੀਟੀ ਕਿਉਂ ਨਹੀਂ ਕਹਿੰਦੇ?
ਇੱਕ ਮਿੰਟ, ਇੱਕ ਮਿੰਟ
ਕਾਨਫਰੰਸ ਹੈ, ਉਹ ਹੁਣੇ ਪੰਜ
ਤੁਸੀਂ ਹਰ ਵਾਰ ਐਨਜੀਟੀ ਜਾਂਦੇ ਹੋ,
ਬੈਂਸ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮਿੰਟ ਬਾਅਦ ਘਾਟ ਤੋਂ ਹੋਏਗੀ। ਘਾਟ ਤੋਂ ਪੰਜ ਮਿੰਟ ਬਾਅਦ ਘਾਟ।
ਰਤਨ ਜੀ, ਇਹਨਾਂ ਨੂੰ ਪੁੱਛੋ, ਜ਼ੁਬਾਨ ਤੇ ਪੱਕੇ ਆ, ਲਿਖ ਕੇ ਦੇਣ ਨੂੰ ਤਿਆਰ ਨੇ?
ਹਰ ਵਾਰ ਐਨਜੀਟੀ ਜਾਂਦੇ ਹੋ। ਇਹ ਸਿਰਫ ਬਲੈਕਮੇਲਰ ਆ, ਬਲੈਕਮੇਲਰ ਆ, ਪੈਸੇ ਭਾਲਦੇ ਹੱਥੋਂ।
ਬਸ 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 ਬਸ, ਆ ਗਈ ਗੱਲ।
ਠੀਂਗਾ ਮੱਲਾ ਠੀਂਗਾ, ਡਾਈਂਗ ਤੋਂ ਠੀਂਗਾ ਮੱਲਾ ਠੀਂਗਾ, ਇੱਕ ਬੰਦੀ
ਨਹੀਂ ਨਹੀਂ, ਮੀਡੀਆ
ਲਿਖ ਕੇ ਦਿਖਾ ਦਿਓ,
ਨਹੀਂ ਮਿਲਣੀ।
ਮੀਡੀਆ ਸਵਾਲ ਪੁੱਛ ਸਕਦੀ ਆ?
ਬਿਲਕੁਲ, ਪੁੱਛੇ ਜਵਾਬ,
ਮੀਡੀਆ ਸਵਾਲ ਪੁੱਛ-
ਲਿਖ ਕੇ। ਮੈਂ
ਪੁੱਛੇ
ਇੱਕ
ਐਫੀਡੇਵਿਟ ਤੇ
ਜਵਾਬ,
ਮਿੰਟ, ਮੇਰਾ
ਦਿੰਨਾ,
ਪੁੱਛੇ ਜਵਾਬ।
ਇੱਕ ਮਿੰਟ, ਇੱਕ ਮਿੰਟ,
ਮੈਂ
ਇੱਕ ਪਾਸੇ ਇੱਕ ਪਾਸੇ
ਸਵਾਲ
ਐਫੀਡੇਵਿਟ ਤੇ ਦਿੰਨਾ ਲਿਖ
ਬੋਰੀਆਂ
ਸਵਾਲ ਤਾਂ ਪੁੱਛਣਾ,
ਕੇ।
ਪਾਉਂਦੇ ਆ, ਇੱਕ ਪਾਸੇ ਐਨਜੀਟੀ ਲੜਦੇ ਆ।
ਸਵਾਲ ਸਵਾਲ ਤਾਂ ਪੁੱਛ, ਸਵਾਲ ਤਾਂ ਲੈ ਲਓ, ਸਵਾਲ ਤਾਂ ਲੈ ਲਓ ਬਾਈ ਜੀ, ਬਾਈ ਜੀ, ਸਵਾਲ ਤਾਂ ਲਓ, ਸਵਾਲ ਤਾਂ ਲਓ, ਸਵਾਲ ਤਾਂ ਲੈ ਲਓ,
ਇੱਕ ਪਾਸੇ ਅੱਜ ਵੀ ਬੋਰੀਆਂ ਪਾਣ ਆਏ, ਅੱਜ ਵੀ ਬੋਰੀਆਂ ਪਾਣ ਆਏ ਆ, ਅੱਜ ਵੀ ਬੋਰੀਆਂ ਪਾਣ ਆਏ ਆ। ਹਿੰਮਤ ਵਾਲੀ ਨਹੀਂ ਪਾਣ ਲਵਾਂਗੇ ਬੋਰੀਆਂ। ਪਾ ਕੇ ਦਿਖਾਵਾ ਕੋ ਬੋਰੀਆਂ,
ਉਹ ਦੇਖੋ ਕਿੱਡੇ ਕੰਮ
ਸਵਾਲ ਤਾਂ ਲਓ,
ਪਾ
ਪੈ ਗਏ, ਆਪ ਹੀ
ਸਵਾਲ ਤਾਂ ਲੈ ਲਓ।
ਕੇ ਦਿਖਾਵਾ ਕੋ ਬੋਰੀਆਂ, ਪਾ ਕੇ ਦਿਖਾਵਾ ਕੋ ਬੋਰੀਆਂ।
ਪਾ ਕੇ ਆਪ ਹੀ ਲੱਗੇ ਹੋਏ ਨੇ।
ਬਾਈ ਜੀ,
ਮੈਂ ਕਹਿੰਦਾ
ਕਿਉਂ ਬੋਰੀਆਂ ਪਾਈਆਂ ਇਹਨਾਂ ਨੇ?
ਮੇਰੀ ਮੇਰੇ ਕਾਨੂੰਨ ਦੇ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ?
ਕਾਨੂੰਨ ਜੇ ਕਾਨੂੰਨ ਭਾਜੀ, ਕਾਨੂੰਨ ਦਾ ਪਾ ਸਕਦੇ ਆ, ਪਾ ਪਾ- ਪਾਉਂਦੇ
ਕਾਨੂੰਨ ਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਹੋ?
ਇਹਨਾਂ ਕੋਲ ਲਿਖ ਕੇ
ਕਾਨੂੰਨ ਦੇ
ਟ੍ਰੀਟਡ ਵਾਟਰ ਹੈ,
ਐਫੀਡੇਵਿਟ ਤੇ ਲਿਖ ਕੇ
ਕਾਨੂੰਨ ਦਾ
ਟ੍ਰੀਟਡ ਵਾਟਰ
ਦਿਓ।
ਪਾ ਰਹੇ ਆ।
ਅੱਜ ਹੀ ਚੱਲਦੇ ਆ ਕਚਹਿਰੀ।
ਤੁਸੀਂ ਦਰਿਆ 'ਚ ਨਹੀਂ ਪਾ ਸਕਦੇ।
ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਅਸੀਂ ਸੁਣੋ, ਇੱਕ ਮਿੰਟ ਮੇਰੀ ਸੁਣੋ।
ਨਹੀਂ ਪਾ, ਕਾਨੂੰਨ ਦੇ ਹਿਸਾਬ ਨਾਲ ਨਹੀਂ ਪਾ ਸਕਦੇ ਕਾਨੂੰਨ ਤੁਸੀਂ ਬਣੇ। ਹਾਂ,
ਅੱਜ ਐਨਜੀਟੀ ਨੂੰ ਵੀ ਪਤਾ ਅਸੀਂ ਪਾਣੀ ਪਾਉਂਦੇ ਆ, ਅੱਜ ਪੋਲੂਸ਼ਨ ਬੋਰਡ ਨੂੰ ਵੀ ਪਤਾ, ਸੈਂਟਰ ਪੋਲੂਸ਼ਨ ਬੋਰਡ ਨੂੰ ਵੀ ਪਤਾ।
ਪਾ
ਆਰਡਰ ਹੋਏ ਹੋਏ ਨਹੀਂ
ਇੱਕ ਮਿੰਟ,
ਸਕਦੇ ਹੋ?
ਹੋਏ ਹੋਏ
ਪਾ ਸਕਦੇ ਹੋ?
ਇੱਕ ਮਿੰਟ, ਇੱਕ ਮਿੰਟ, ਬੋਲੀ ਬੋਲੀ ਨਾ, ਬੋਲਿਓ ਨਾ ਭਾਈ ਸਾਹਿਬ, ਬੋਲਿਓ।
ਪਾ ਸਕਦੇ ਹੋ?
ਆਰਡਰ ਹੋਏ ਹੋਏ ਕਿ ਨਹੀਂ ਹੋਏ?
ਚਲੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਹਿਲਾਂ ਇਹ ਦੱਸੋ, ਪਾ ਸਕਦੇ ਹੋ ਕਿ ਨਹੀਂ ਪਾ ਸਕਦੇ? ਹਾਂ ਜਾਂ ਨਾ ਜਵਾਬ, ਪਾ ਸਕਦੇ ਹੋ ਕਿ ਨਹੀਂ ਪਾ ਸਕਦੇ?
ਮੈਂ ਮੇਰੀ ਗੱਲ ਮੇਰੀ ਗੱਲ ਦਾ ਜਵਾਬ ਦੇ ਪੁੱਛ ਲਓ।
ਹਾਂ,
ਅੱਜ ਐਨਜੀਟੀ ਐਨਜੀਟੀ ਜੱਜ ਸਾਹਿਬ ਨੂੰ ਵੀ ਪਤਾ ਅਸੀਂ ਪਾਣੀ ਪਾ ਰਹੇ ਹਾਂ।
ਐਫੀਡੇਵਿਟ ਦੇਣ ਲਈ ਤਿਆਰ ਕਿ ਨਹੀਂ ਪਾ ਸਕਦੇ?
ਸਾਡੀ ਜਗ੍ਹਾ ਹੀ ਰੋਕਦੇ ਹੁਣ ਚੌਹਾਨ ਸਾਹਿਬ, ਖੜ ਤਾਂ ਲੈਣ ਦਿਓ।
ਸੁਣੋ, ਅੱਜ ਸਰਕਾਰ, ਸੁਣੋ ਇੱਕ ਮਿੰਟ, ਅੱਜ ਸਰਕਾਰ ਨੂੰ ਵੀ ਪਤਾ, ਸੈਂਟਰ ਸਰਕਾਰ ਨੂੰ ਵੀ ਪਤਾ, ਉਹਦੀ ਪਰਮਿਸ਼ਨ ਨਾਲ ਪਲਾਂਟ ਲੱਗਿਆ। ਜੇ ਇਹਨਾਂ ਨੂੰ ਇਤਰਾਜ਼ ਹੈਗਾ, ਐਨਜੀਟੀ ਲੜਦੇ ਆ। ਅਰੇ ਇੱਕ ਮਿੰਟ, ਬਿਲਕੁਲ ਪਾਉਂਦੇ ਆ ਕਾਨੂੰਨ ਦਾ ਹਿਸਾਬ ਭਾਜੀ, ਹਰ ਬਿਲਕੁਲ ਪਾ ਰਹੇ ਆ, ਕਾਨੂੰਨ ਦੇ ਹਿਸਾਬ ਨਾਲ ਪਾ ਰਹੇ ਆ, ਕਾਨੂੰਨ ਦੇ ਹਿਸਾਬ ਨਾਲ ਪਾ ਰਹੇ ਆ, ਪਾ ਸਕਦੇ ਆ, ਅੱਗੇ ਵੀ ਪਾਵਾਂਗੇ।
ਕਾਨੂੰਨ ਦੇ ਹਿਸਾਬ ਨਾਲ ਪਾ ਸਕਦੇ ਹੋ? ਪਾ ਸਕਦੇ ਹੋ? ਪਾ ਸਕਦੇ ਹੋ? ਕਾਨੂੰਨ ਦੇ ਹਿਸਾਬ ਨਾਲ ਪਾ ਸਕਦੇ ਹੋ? ਪਾ ਸਕਦੇ ਰਹੇ ਆ, ਸਕਦੇ ਹੋ? ਪਾ ਸਕਦੇ ਹੋ?
ਅੱਛਾ, ਅਸੀਂ
ਐਫੀਡੇਵਿਟ ਤੇ ਦੇ ਸਕਦੇ ਹੋ, ਪਾ ਸਕਦੇ ਹੋ?
ਬਿਲਕੁਲ ਪਾਉਂਦੇ ਆ, ਪਾ ਰਹੇ ਆ
ਆ ਚਲੋ ਕੋਈ ਆਰਾਮ
ਬਾਈ ਜੀ, ਤੁਸੀਂ
ਭਾਜੀ, ਹਰ
ਨਾਲ ਆਏ,
ਕਾਨੂੰਨ ਦੇ ਹਿਸਾਬ ਨਾਲ ਨਹੀਂ ਪਾ
ਪਰਮਿਸ਼ਨ
ਆਰਾਮ ਨਾਲ
ਸਕਦੇ।
ਹਰ ਪਰਮਿਸ਼ਨ ਨਾਲ ਪਾ ਰਹੇ ਆ, ਹਰ ਪਰਮਿਸ਼ਨ ਨਾਲ ਪਾ।
ਤੁਸੀਂ ਆਪਦੀ ਗੱਲ ਕਰ ਲਿਓ ਜੇ ਆਰਾਮ ਨਾਲ।
ਇਹ ਜਿਹੜਾ ਪਲਾਂਟ ਲੱਗਿਆ ਨਾ ਭਾਜੀ, ਇੱਕ ਮਿੰਟ, ਇੱਕ ਮਿੰਟ
ਮਾਨ ਸਾਹਿਬ, ਮਾਨ ਸਾਹਿਬ, ਗੱਲ ਹੁਣ ਇੱਥੇ ਮੁੱਕਦੀ ਆ ਜੀ। ਅਸੀਂ ਗੱਲ ਮੁਕਾ ਰਹੇ ਆ। ਇਹ ਕਹਿੰਦੇ ਪਾ ਸਕਦੇ ਆ, ਐਫੀਡੇਵਿਟ ਤੇ ਹੁਣੇ ਲਿਖਣ, ਆਪਾਂ ਸਾਰੇ ਕਚਹਿਰੀ ਚੱਲਦੇ ਆ। ਪਾ ਸਕਦੇ, ਮੈਂ ਲਿਖ ਕੇ ਦਿੰਦਾ ਕਿ ਨਹੀਂ ਪਾ ਸਕਦੇ।
ਭਾਜੀ, ਐਦਾਂ ਸੁਣੋ, ਸੁਣੋ, ਤੁਸੀਂ ਤਿਆਰ ਹੋ?
ਤਿਆਰ ਹੋ? ਨੋਟਰੀ, ਓਥ ਕਮਿਸ਼ਨਰ, ਓਥ।
ਕਿਉਂ ਲਿਖ ਕੇ ਦੇਣਗੇ ਕੋਰਟ ਨਹੀਂ, ਕੋਰਟ ਤੋਂ ਉੱਪਰ ਆਣਾ ਤੁਸੀਂ। ਅਸੀਂ ਕੋਰਟ 'ਤੇ ਲਿਖ ਕੇ ਦੇਵਾਂਗੇ ਜੇ ਕੋਰਟ ਕਹੂਗੀ।
ਕੋਰਟ 'ਚ ਲਿਖ ਕੇ ਦੋਗੇ?
ਕੋਰਟ, ਸੁਣੋ, ਅਸੀਂ ਕੋਰਟ 'ਤੇ ਹਰ ਅਪੀਲ ਲਿਖ ਕੇ ਦਿੱਤੀ ਹੈ।
ਕੋਰਟ 'ਚ ਲਿਖ ਕੇ ਦੋਗੇ? ਹਾਂ, ਉਹ ਹੱਥ ਤਾਂ ਛੱਡ ਦੋ ਮੇਰਾ, ਮੈਂ ਤਾਂ ਤੁਹਾਡੀ ਗੱਲ
ਹਰ ਕੋਰਟ ਹਰ ਕੋਰਟ ਦੇ ਵਿੱਚ
ਹੈਗੇ ਕਿਹੜੀ ਆਏ, ਗੱਲ ਕਿਹੜੀ ਹੈ?
ਕਰਦਾ ਪਿਆ।
ਕੋਰਟ ਦੇ ਵਿੱਚ ਹਰ ਅਪੀਲ ਲਿਖ ਕੇ ਦਿੱਤੀ ਹੈ, ਹਰ ਚੀਜ਼ ਲਿਖ ਕੇ ਦਿੱਤੀ ਹੈ, ਹਰ ਚੀਜ਼ ਲਿਖ ਕੇ ਦਿੱਤੀ ਹੈ ਕੋਰਟ ਦੇ ਵਿੱਚ।
ਚਲੋ ਐ ਕਰੋ ਜੀ, ਸਾਡੇ ਵੱਲੋਂ ਗੱਲ ਮੁੱਕ ਗਈ ਹੈ, ਸਾਡੇ ਵੱਲੋਂ ਗੱਲ ਹੋਰ ਨਹੀਂ ਹੈਗੀ।
ਹਾਂ, ਬਿਲਕੁਲ
ਜੇ ਐਫੀਡੇਵਿਟ ਦਿੰਦੇ, ਮੈਂ ਦੇਣ ਨੂੰ ਤਿਆਰ ਹਾਂ ਐਫੀਡੇਵਿਟ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ।
ਹੈ। ਇਹਨਾਂ ਨੂੰ ਐਨਜੀਟੀ ਭੱਜਿਆ, ਇਹਨਾਂ ਨੂੰ ਇਹਨਾਂ ਨੂੰ ਐਨਜੀਟੀ ਭੇਜਿਆ, ਇਹ ਐਨਜੀਟੀ ਦਾ ਆਰਡਰ ਨਾਲ ਆਏ ਆ। ਇਹ ਹਾਊਸ ਦਿਸ ਕੋ ਕੌਣ ਹੈ? ਇਹ ਕੌਣ ਨੇ?
Public place ਹੈ, ਪਬਲਿਕ ਪਲੇਸ ਹੈ, Public place.
ਇਹ ਕੌਣ ਨੇ? ਐਨਜੀਟੀ ਇਹ ਕੋਈ ਅਫਸਰ ਹੈ? ਇਹ ਕੋਈ ਅਫਸਰ ਹਨ ਜਿਹੜਾ ਕਿ ਚੈੱਕ ਕਰਨਗੇ?
ਚਲੋ, ਇਹ ਗੱਲ ਇਹ ਹੈ ਕਿ ਸਾਡੀ
ਇਹਨਾਂ ਕੋਲ ਕੀ ਅਧਿਕਾਰ ਹੈ? ਇਹ ਐਨਜੀਟੀ ਨੇ ਭੇਜਿਆ। ਇੱਕ ਪਾਸਾ ਕੇਸ ਲੜਦਾ, ਇੱਕ ਪਾਸਾ ਜ਼ੋਰ ਅਜ਼ਮਾਇਸ਼ ਕਰਦੇ ਆ।
ਇੱਕ ਮਿੰਟ, ਹੁਣ ਚੌਹਾਨ ਸਾਹਿਬ, ਹੁਣ ਬਸ ਕਰ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ। ਗੁੰਡੇ ਨਾ ਬਣੋ। ਉੱਥੋਂ ਚੱਲੇ ਆ ਤੇ ਇੱਥੋਂ ਤੱਕ ਧੱਕੀ ਆਉਣੇ ਆ।
ਇਹ ਸਾਡੇ ਮਗਰ ਨਾ ਆਓ, ਸਾਡੇ ਮਗਰ ਨਾ ਆਓ,
ਇਹ ਉਹ ਬਸ ਚੁੱਪ। ਇਹ ਕੰਮ ਸਾਨੂੰ ਬਹੁਤ ਆਉਂਦਾ, ਐਵੇਂ ਨਾ ਇਹ ਜੀ ਗਲਤੀ ਕਰ ਲਿਓ ਜੇ।
ਸਾਡੇ ਮਗਰ ਨਾ ਆਓ।
ਪਿੱਛੇ ਰਹੋ, ਬਸ ਪਿੱਛੇ ਹਟੋ। ਅੱਜ ਇੱਕ ਮੈਨੂੰ ਦੱਸਿਓ ਜੇ ਇਹ ਬੰਦਿਆਂ ਨੇ ਜੇ ਕੁਝ ਬੋਲਣਾ ਹੈ, ਆਪਦੀ ਮੀਡੀਆ ਸੱਦਣ ਤੇ ਬੋਲਣ। ਸਾਰਾ ਕੁਝ ਤੁਹਾਡੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾ- ਨਹੀਂ, ਇਹ ਮੁੰਡਿਆਂ ਨੂੰ, ਸਾਡੇ ਕਪਲ ਨੂੰ, ਜਸਕੀਰਨ ਨੂੰ ਦਬਾ ਰਹੇ ਆ। ਹਰ ਇੱਕ ਨੂੰ ਤੁਸੀਂ ਆਰਾਮ ਨਾਲ ਗੱਲ ਕਰੋ ਕਰਨੀ ਹੈ ਤਾਂ।
ਪਹਿਲੀ ਵਾਰ ਹੋਇਆ ਮੀਡੀਆ ਸਾਹਮਣੇ ਆਏ ਦੋਨੋਂ ਪਾਰਟੀਆਂ।
ਤੁਸੀਂ ਉੱਥੋਂ ਲੱਗੇ ਆ, ਇੱਥੇ ਧੱਕੀ ਆਉਣੇ ਸਾਨੂੰ। ਆਰਾਮ ਨਾਲ ਗੱਲ ਕਰੋ ਕਰਨੀ ਹੈ ਤਾਂ। ਹਰ ਗੱਲ ਦਾ ਅਸੀਂ ਲੌਜੀਕਲ ਜਵਾਬ ਦਿੱਤਾ।
ਇੱਕ ਮਿੰਟ, ਪੰਜ ਮਿੰਟ ਗੱਲ ਕਰਨੀ ਕਰ ਲਓ।
ਇਹ ਨਾ ਤਾਂ ਨਾ ਤਾਂ ਇਹ ਕਾਨੂੰਨ ਤੇ ਆ ਰਿਹਾ, ਇੱਕ ਮਿੰਟ, ਨਾ ਇਹ ਕਾਨੂੰਨ ਤੇ ਆ ਰਿਹਾ, ਨਾ ਇਹ ਨਾ ਇਹ ਪਬਲਿਕ ਨੂੰ ਮਾਰਨ ਵਾਲੀ ਗੱਲ ਤੇ ਆ ਰਿਹਾ। ਅਸੀਂ ਇਹਨਾਂ ਨੂੰ ਹਰ ਗੱਲ ਦਾ ਲੌਜੀਕਲ ਜਵਾਬ ਦਿੱਤਾ।
ਜੇ ਅੱਜ ਅਸੀਂ ਪੈਸੇ ਦੇ ਦਈਏ, ਸਾਰਾ ਕੁਝ ਠੀਕ ਹੋ ਜਾਊਗਾ?
ਫੇਰ ਅਸੀਂ ਉਹ ਦਸ ਪੈਸੇ ਦਾ ਸਬੂਤ ਹੈ ਤਾਂ ਤੂੰ ਕਰਦੇ ਸਹੀ, ਕਰਦੇ ਕਰਦੇ ਸਹੀ।
ਅੱਜ ਪੈਸੇ ਦਾ ਸਾਰਾ ਕੁਝ ਠੀਕ ਹੋ ਜਾਊਗਾ? ਅਸੀਂ ਦੇਣਾ ਨਹੀਂ, ਅਸੀਂ ਨਹੀਂ ਦੇਣਾ। ਅੱਜ ਪੈਸੇ ਦੇ ਦਈਏ, ਸਾਰਾ ਕੁਝ ਠੀਕ ਹੋ ਜਾਊਗਾ?
ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇੱਕ ਗੱਲ ਦੱਸ ਦਿਆਂ, ਪੰਜਾਬ ਦੀ ਮਿੱਟੀ ਲਈ ਐਵ ਜੇ ਹਜ਼ਾਰ ਨੂੰ ਪੰਜਾਬ ਦੇ ਲੋਕ ਖਰੀਦ ਲੈਣਗੇ।
ਅੱਜ ਪੈਸੇ ਦੇ ਦਈਏ, ਸਾਰਾ ਕੁਝ ਠੀਕ ਹੋ ਜਾਊਗਾ?
ਇਹ ਪਤਾ ਕਰੋੜਾਂ ਦੀ ਜ਼ਮੀਨ ਦੀ ਬਰਬਾਦੀ ਕਰ ਰਹੇ ਨੇ। ਇੱਕ ਕੈਂਸਰ ਦੇ ਲਈ ਕਿੰਨਾ ਇਲਾਜ ਹੁੰਦਾ ਹੈ, ਇੱਕ ਕਾਲੇ ਪੀਲੀਏ ਲਈ।
ਤੁਸੀਂ ਡੈਰੀਆਂ ਵਾਲਾ ਕਿਉਂ ਨਹੀਂ ਬੋਲਦੇ?
ਆ ਸਭ ਉਹ ਖੜੇ ਨੇ ਬੰਦਿਆਂ ਨੂੰ ਮਾਰਨ ਵਾਲੇ ਲੋਕ।
ਡੈਰੀਆਂ ਵਾਲਾ ਕਿਉਂ ਨਹੀਂ ਬੋਲਦੇ ਤੁਸੀਂ? ਡੈਰੀਆਂ ਕੋਲਾਂ ਦਾ ਨਹੀਂ ਕਰ ਰਿਹਾ। ਡੈਰੀਆਂ ਵਾਲਾ ਕਿਉਂ ਨਹੀਂ ਬੋਲਦੇ ਤੁਸੀਂ?
ਉਹ ਚੱਲ ਆ ਗਲਾਸ ਪਰੇ ਰੱਖਿਆ।
ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ,
ਡੈਰੀਆਂ ਵਾਲਾ ਕਿਉਂ ਨਹੀਂ ਬੋਲਦੇ?
ਹਾਂ, ਮੈਂ ਮੈਂ ਤਾਂ ਤੂੰ ਪਰੇ ਹਟ, ਹੱਥ ਥੱਲੇ ਕਰ, ਆਰਾਮ ਨਾਲ ਗੱਲ ਕਰੋ ਕਰਨੀ ਹੈ।
ਮੇਰੇ ਨਾਲ ਜਿਹਨਾਂ ਗੱਲ ਕਰਿਓ, ਗੱਲ ਸੁਣੋ। ਮੈਂ ਤੁਹਾਨੂੰ ਮਾਨ ਸਾਹਿਬ ਕਹਿ ਰਿਹਾ, ਮਾਨ ਸਾਹਿਬ, ਤੁਸੀਂ ਆਪਣਾ ਤੁਸੀਂ ਵੀ ਕੱਢੋ ਕਰੋ, ਤੁਸੀਂ ਵੀ ਕੱਢੋ ਕਰੋ।
ਅੱਛਾ ਗੱਲ ਸੁਣ, ਆਰਾਮ ਨਾਲ ਗੱਲ ਕਰੋ। ਤੁਸੀਂ ਉੱਥੋਂ ਸ਼ੁਰੂ ਹੋਏ, ਸਾਨੂੰ ਇੱਥੋਂ ਤੱਕ ਧੱਕੀ ਆਉਣੇ ਬੰਦਿਆਂ ਨੂੰ।
ਤੁਸੀਂ ਗੱਲ ਸੁਣੋ, ਤੁਹਾਡੀ ਧਰਤੀ ਤੁਹਾਡੀ ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ, ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ।
ਆਰਾਮ ਨਾਲ ਖੜ ਕੇ ਗੱਲ ਕਰੋ। ਹੈ ਤੇ ਇਹਦਾ ਮਤਲਬ ਤੁਹਾਨੂੰ ਲਾ- ਚੁੱਪ ਕਰ ਲੈ ਗੱਲ ਹੁਣ।
ਉਹ ਡਾਈਆਂ ਨਾਲ ਕਰਦੀ।
ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਵੀ ਗੰਦੀ ਕਰੋ, ਤੁਸੀਂ ਵੀ ਗੰਦੀ ਕਰੋ, ਤੁਹਾਨੂੰ ਲਾਇਸੈਂਸ ਮਿਲ ਗਿਆ।
ਨਹੀਂ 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 ਨਹੀਂ, ਫਿਰ ਤੁਹਾਨੂੰ ਵੀ ਸਾਥ ਮਿਲ ਗਿਆ ਕਿ ਤੁਸੀਂ ਜ਼ਮੀਨਾਂ ਜ਼ਮੀਨ ਜ਼ਹਿਰੀਲੀ ਕਰਦੇ ਹੋ।
ਇਹ ਮ-
ਨਹੀਂ, ਜ਼ਮੀਨੀ ਜ਼ਹਿਰੀਲਾ ਨਹੀਂ
ਲੱਖੇ ਸਿਧਾਣੇ ਦਾ ਲੱਖੇ ਸਿਧਾਣੇ ਦਾ
ਇਹ ਮੰਨ ਰਹੇ ਆ, ਇਹ ਮੰਨ ਰਹੇ ਆ ਕਿ ਗੰਦੀ ਹੋ
ਨਹੀਂ
ਪਿੰਡ ਨਸ਼ਾ ਵਿਕਦਾ,
ਗਈ ਆ।
ਸਾਰੀ ਹਾਂ
ਚਿੱਟਾ ਵਿਕਦਾ, ਉਹ ਬੰਦ ਨਹੀਂ ਹੋਇਆ ਨਾ,
ਇਹ ਇਹ ਮੰਨ ਗਏ ਆ,
ਸਾਰੇ ਸਾਰੇ ਫਲ
ਨਹੀਂ ਹੋਇਆ ਨਾ।
ਇਹ ਇਹ ਮੰਨ ਗਿਆ,
ਸਾਰੇ ਫਲਟੀ ਨੇ ਕੀਤੀ ਹੈ।
ਮੀਡੀਆ
ਇਹ ਮੰਨ ਗਿਆ ਕਿ ਗੰਦੀ ਹੋ ਗਈ ਆ, ਅਸੀਂ ਵੀ ਗੰਦੀ ਕਰ ਰਹੇ ਆ। ਆ ਮੰਨ ਕੇ ਜਾ ਰਹੇ ਆ ਤੁਹਾਨੇ।
ਅਸੀਂ ਕੀ ਕਰੇ? ਅਸੀਂ ਤਾਂ ਕਿਹੜਾ ਧਰਤੀ ਸਾਰੀ ਫਲਟੀ ਨੇ ਕਰਦੀ ਕੋਈ।
ਅਸੀਂ ਨਹੀਂ ਮੰਨ ਕੇ ਜਾ ਰਹੇ। ਲੱਖੇ ਸਿਧਾਣੇ ਦਾ ਲੱਖੇ ਸਿਧਾਣੇ ਸਾਰੇ ਪਿੰਡ ਦਾ, ਸਾਰੇ ਪੰਜਾਬ ਦਾ ਠੇਕਾ ਲਿਆ।
ਏਡੀ ਕਿਹੜੀ ਐਮਰਜੈਂਸੀ? ਨਾਲੇ ਸਾਡੇ ਨਾਲ ਬਹਿਸ ਕਰ ਰਹੇ ਨੇ, ਨਾਲੇ ਇਸ ਨੂੰ ਜਸਟੀਫਾਈ ਕਰ ਰਹੇ ਨੇ। ਜਦੋਂ ਜਸਟੀਫਾਈ ਨਹੀਂ ਕਰ ਸਕੇ ਤਾਂ ਪੁਆਇੰਟ ਬੰਦ ਹੋ ਗਿਆ।
ਤੁਸੀਂ ਆਪਣੀ ਪਿਛਲੀ ਕਲਿੱਪ ਚਲਾ ਲਓ ਜਦੋਂ ਆਏ ਸੀਗੇ।
ਉਸ ਟਾਈਮ ਪਾਣੀ ਕਿੰਨਾ ਸੀਗਾ ਤੇ ਹੁਣ ਪਾਣੀ ਕਿਵੇਂ ਘਟ ਗਿਆ ਜੀ? ਸਭ ਕੁਝ ਪਤਾ ਹੈ ਕਿ ਗਲਤ ਕਰ ਰਹੇ ਨੇ, ਪਰ ਸਰਕਾਰ ਔਰ ਪ੍ਰਸ਼ਾਸਨ ਇਹਨਾਂ ਦੇ ਬੰਨੀ ਹੈ, ਇਸੇ ਕਰਕੇ ਅੱਜ ਧਾਵਾ ਬੋਲਿਆ।
ਇੱਕ ਸਤੰਬਰ ਨੂੰ ਇੱਕ ਆਰਡਰ ਕੱਢਿਆ ਸੀਗਾ ਕਿ ਬੁੱਢੇ ਦਰਿਆ ਦੇ ਵਿੱਚੋਂ ਜਿਹੜਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਸੀਗਾ, ਉਹ ਬੈਕ ਮਾਰ ਰਿਹਾ ਸੀ ਬੁੱਢੇ ਦਰਿਆ ਦੇ ਵਿੱਚ, ਤੇ ਉਹਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਲੋਕਾਂ ਨੂੰ, ਉਹਨੂੰ ਰੋਕਣ ਵਾਸਤੇ ਡਾਇੰਗ ਇੰਡਸਟਰੀ ਨੂੰ ਰੋਕਣ ਦੇ ਆਰਡਰ ਕਰ ਦਿੱਤੇ ਸੀਗੇ ਟਿਲ ਫਰਦਰ ਆਰਡਰਸ।
ਅਸੀਂ ਇੱਕ ਪ੍ਰੈਸ ਨੋਟ ਭੇਜਿਆ ਸੀ ਉਸੇ ਦਿਨ ਕਿ ਭਾਈ ਐਨਜੀਟੀ ਨੇ ਤਾਂ ਪਹਿਲਾਂ ਹੀ ਇਹ ਇਹਨਾਂ ਨੂੰ ਰੋਕਣ ਦੇ ਆਰਡਰ ਦਿੱਤੇ ਹੋਏ ਹੈ, ਇਹਨਾਂ ਨੇ ਨਹੀਂ ਰੋਕਿਆ। ਉੱਥੇ contempt of court petition already ਚੱਲ ਰਹੀ ਹੈ, ਉਹਦੀ ਨੌਂ ਅਕਤੂਬਰ ਨੂੰ ਸੁਣਵਾਈ ਹੈ। ਹੁਣ ਤੁਸੀਂ ਬੰਦ ਕਰਵਾਈ ਦਿੱਤੇ ਹੈ ਤਾਂ ਤੁਸੀਂ ਹੁਣ ਇਹਨਾਂ ਨੂੰ ਖੋਲ੍ਹਣ ਦਾ ਆਰਡਰ ਨਹੀਂ ਜਾਰੀ ਕਰ ਸਕਦੇ, ਕਿਉਂਕਿ ਉਹ ਕੋਰਟ ਦੇ ਆਰਡਰ ਦੀ ਉਲੰਘਣਾ ਹੋਊਗੀ। ਇੱਕ ਨਵਾਂ ਅਧਿਆਇ ਜੁੜ ਗਿਆ ਕਿ ਅਸੀਂ ਪਹਿਲਾਂ ਜਦੋਂ ਪੰਜਾਹ ਐਮਐਲਡੀ ਤੇ ਚਾਲੀ ਐਮਐਲਡੀ ਦੇ ਸੀਈਟੀਪੀ ਜਿੱਥੇ ਪਾਣੀ ਛੱਡ ਰਹੇ ਹੈ, ਰੋਜ਼ ਦਾ ਨੌਂ ਕਰੋੜ ਲੀਟਰ ਗੰਦਾ ਪਾਣੀ, ਸਾਫ਼ ਹੀ ਨਜ਼ਰ ਆਉਂਦਾ ਕਾਲੇ ਰੰਗ ਦਾ ਪਾਣੀ, ਉਹ ਪਾ ਰਹੇ ਹੈ ਬੁੱਢੇ ਦਰਿਆ ਦੇ ਵਿੱਚ ਔਰ ਉਹ ਲੋਕਾਂ ਨੂੰ ਪੀਣਾ ਪੈ ਰਿਹਾ। ਉਹ ਪਾਣੀ ਨੂੰ ਜਦੋਂ ਇਹ ਛੱਡ ਰਹੇ ਹੈ ਤੇ ਉੱਥੇ ਡਾਇੰਗ ਵਾਲੇ ਆ ਕੇ ਇੱਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ। ਚਲੋ ਸ਼ਾਇਦ ਸਾਡੇ ਲਈ ਤਾਂ ਚੰਗਾ ਹੀ ਹੋਇਆ ਕਿ ਉਹ ਗਰਮੋ ਗਰਮੀ ਹੋਈ, ਉਹਨਾਂ ਨੇ ਕਿਹਾ ਜੀ ਇੱਦਾਂ ਦਾ ਕੋਈ ਕੋਰਟ ਦਾ ਆਰਡਰ ਨਹੀਂ ਹੈ। ਅਸੀਂ ਤਾਂ ਉਹਨਾਂ ਨੂੰ ਕੋਰਟ ਦਾ ਆਰਡਰ ਉੱਥੇ ਵੀ ਖੋਲ੍ਹ ਕੇ ਦਿਖਾਤਾ ਫੋਨ ਤੇ। ਅਸੀਂ ਉਹ ਕੋਰਟ ਦਾ ਆਰਡਰ ਮੀਡੀਆ ਨਾਲ ਅੱਗੇ ਵੀ ਬਹੁਤ ਵਾਰੀ ਸਾਂਝਾ ਕੀਤਾ, ਅੱਜ ਇੱਕ ਵਾਰੀ ਫਿਰ ਸਾਂਝਾ ਕਰ ਦਿਆਂਗੇ ਕਿ ਭਾਈ ਆਹ ਮੀਡੀਆ ਜਿਹੜਾ ਹੈ ਇਸ ਆਰਡਰ ਨੂੰ ਦੇਖ ਲਵੇ, ਆਪਣੀ ਇੰਟਰਪ੍ਰੀਟੇਸ਼ਨ ਕਰ ਲਵੇ, ਡੀਸੀ ਸਾਹਿਬ ਆਪਣੀ ਇੰਟਰਪ੍ਰੀਟੇਸ਼ਨ ਕਰ ਲੈਣ ਤੇ ਇਹ ਦੇਖ ਲੈਣ ਵੀ ਇਹ ਆਰਡਰ ਜਿਹੜਾ ਹੈ, ਜੋ ਇਹ ਜਿਹੜੇ ਲੜਨ ਆਏ ਸੀਗੇ ਜਾਂ ਮਾਹੌਲ ਖਰਾਬ ਕਰਨ ਆਏ ਸੀਗੇ, ਉਹ ਸ਼ਾਇਦ ਪ੍ਰੈਸ ਕਾਨਫਰੰਸ ਨਹੀਂ ਚਾਹੁੰਦੇ ਸੀ ਕਿ ਹੋਵੇ ਇੱਥੇ। ਸੋ ਉਹ ਕਈ ਉਹ ਸਹੀ ਕਹਿ ਰਹੇ ਹੈ ਜਾਂ ਅਸੀਂ ਸਹੀ ਕਹਿ ਰਹੇ ਹਾਂ।
ਇੱਕ ਦੱਸਿਓ ਜੇ ਯਾਰ, ਤੁਸੀਂ ਗਵਾਹ ਸੀਗੇ, ਇਹ ਵਪਾਰੀ ਲੱਗਦੇ ਸੀ ਤੁਹਾਨੂੰ? ਅਸੀਂ ਜਿੱਥੇ ਖੜੇ ਸੀ ਉਦੋਂ ਪਤੰਦਰ ਵੀਹ ਮੀਟਰ ਤੱਕ ਪਰੇ ਨੂੰ ਧੱਕੀ ਲਗਾਏ ਸਾਨੂੰ। ਤੇ ਅਸੀਂ ਪਤਾ ਕਿਉਂ ਕੀਤਾ? ਅਸੀਂ ਕਿਹਾ ਯਾਰ ਅਸੀਂ ਕਰ ਲੈਨੇ ਆ, ਕਿਉਂਕਿ ਨਹੀਂ ਤਾਂ ਇਹਨਾਂ ਨੇ ਕਹਿਣਾ ਜੀ ਅਸੀਂ ਦੂਰੋਂ ਲੜਨ ਆਏ ਸੀਗੇ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਆਰਾਮ ਨਾਲ ਗੱਲ ਕਰੋ, ਔਰ ਉਹ ਬਦਮਾਸ਼ੀ ਕਰ ਰਹੇ ਸੀ। ਹੁਣ ਤੁਹਾਨੂੰ ਇੱਕ ਛੋਟੀਆਂ ਜਿਹੀਆਂ ਦੋ ਗੱਲਾਂ ਦੱਸਦੇ, ਬਾਹਲੀ ਨਹੀਂ। ਅਸੀਂ ਆਰਡਰ ਪੜ੍ਹ ਕੇ ਸੁਣਾਇਆ, ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਵੀ ਕਿਹਾ, ਜਦ ਕਿ ਅਗਸਤ ਵਾਲੇ ਦੀ ਅਸੀਂ ਰਿਪੋਰਟ ਕਰਾਈ ਹੈ, ਇਹਨਾਂ ਨੇ ਐਫ ਆਈ ਆਰ ਨਹੀਂ ਬਣਾਈ ਗੀ। ਅਸੀਂ ਉੱਥੇ ਵੀ ਕਿਹਾ ਕਿ ਇਹਨਾਂ ਦੇ ਨੈਸ਼ਨਲ ਪੋਲਿਊਸ਼ਨ ਬੋਰਡ ਦੇ ਆਰਡਰ ਹੋ ਚੁੱਕੇ। ਉਦੋਂ ਬਾਅਦ ਤਾਂ ਦਸੰਬਰ ਕਪਲ ਜੀ ਨੇ ਉੱਤੇ ਪੜ੍ਹ ਕੇ ਆਰਡਰ ਸੁਣਾਇਆ, ਉਹਦੀ ਕਲੌਜ਼ ਸੁਣਾਈ ਹੈ ਪੜ੍ਹ ਕੇ ਆਰਡਰ ਦੀ, ਜਿੱਥੇ ਉਹਨਾਂ ਨੇ ਕਿਹਾ ਕਿ ਹਾਂ ਯਾਰ ਇਹ ਤਾਂ ਬੰਦ ਹੋਣਾ ਚਾਹੀਦਾ। ਔਰ ਥਰਡ ਗੱਲ ਜਿਹਦੇ ਲਈ ਅਸੀਂ ਅੱਜ ਇਕੱਠੇ ਹੋਏ ਸੀ, ਤੁਹਾਨੂੰ ਤਕਲੀਫ ਦਿੱਤੀ ਸੀ, ਡੀਸੀ ਨੇ ਆਰਡਰ ਸਿਰਫ ਇਹ, ਹੁਣ ਵੇਖੋ ਝੂਠ ਕਿਵੇਂ ਮਾਰਦੇ ਆ। ਤੁਹਾਨੂੰ ਕੀ ਆਖ ਰਹੇ ਸੀ? ਪ੍ਰਿੰਟਿੰਗ, ਤੇ ਪ੍ਰਿੰਟਿੰਗ ਵੀ ਤਾਂ ਡਾਇੰਗ ਹੈ। ਇਹ ਸਿਰਫ ਡਾਇੰਗ ਲਈ ਆਰਡਰ ਸੀਗੇ। ਇਸੇ ਲਈ ਮੈਂ ਤੁਹਾਨੂੰ ਡੀਸੀ ਦੇ ਆਰਡਰ ਵਿਖਾ ਰਿਹਾ ਸੀ, ਉਹ ਗੱਲ ਕਰ ਰਹੇ ਸੀ, ਪੜ੍ਹ ਨਹੀਂ ਰਹੇ ਸੀ। ਸਿਰਫ ਕਿਉਂ, ਪਤਾ ਕਿਉਂ ਹੋਇਆ? ਕਿਉਂਕਿ ਅਸੀਂ ਵੀ ਹੱਕ ਚ ਆਉਂਦੇ, ਬੰਦ ਹੋਣਾ ਚਾਹੀਦਾ। ਸਿਰਫ ਇੱਕ ਦਿਨ ਲਈ ਨਹੀਂ ਕਿ ਇੱਕ ਨੂੰ ਆਰਡਰ ਕਰੋ, ਦੋ ਨੂੰ ਵਾਪਸ ਲੈ ਲਓ। ਕਿ ਜੇ ਸ਼ਹਿਰ ਵਾਲਿਆਂ ਦੇ ਘਰਾਂ 'ਚ ਪਾਣੀ ਵੜ ਰਿਹਾ, ਅਸੀਂ ਗਲਤ ਕਹਿੰਦੇ ਆ, ਉਹ ਨਹੀਂ ਹੋਣਾ ਚਾਹੀਦਾ। ਪਰ ਤੁਹਾਨੂੰ ਦੱਖਣੀ ਮਾਲਵੇ ਦਾ ਖਿਆਲ ਨਹੀਂ ਆ, ਤੁਹਾਨੂੰ ਵਲੀਪੁਰ ਗੌਸਪੁਰ ਦਾ ਖਿਆਲ ਨਹੀਂ, ਜਿੱਥੇ ਬੁੱਢਾ ਨਾਲਾ ਉਛਲ ਗਿਆ ਤੇ ਉਹਨਾਂ ਦੇ ਖੇਤਾਂ 'ਚ ਵੜ ਗਿਆ, ਉਹਨਾਂ ਦਾ ਬਰਬਾਦ ਹੋ ਗਿਆ ਝੋਨਾ, ਪਹਿਲਾਂ ਵੀ ਹੋ ਚੁੱਕਿਆ ਤੇਈ 'ਚ। ਤੁਹਾਨੂੰ ਉਹਨਾਂ ਬੱਚਿਆਂ ਦੇ ਰਹਿਮ ਨਹੀਂ ਜਿਨ੍ਹਾਂ ਨੂੰ ਦਿਮਾਗੀ ਤੌਰ ਤੇ ਅਪਾਹਜ ਹੋ ਰਹੇ ਤੇ ਜਿਨ੍ਹਾਂ ਦੀ ਕਾਲਾ ਪੀਲੀਆ ਤੇ ਕੈਂਸਰ ਹੋ ਰਿਹਾ?
ਇਸ ਪਾਣੀ ਨਾਲ ਤੁਹਾਨੂੰ ਜਿਵੇਂ ਹੀ ਘਰ ਚ ਵੜਿਆ ਤਾਂ ਆਰਡਰ ਕਰਤਾ ਕਿ ਸਿਰਫ ਡਾਈਂਗ ਬੰਦ ਕਰ ਦਿਓ, ਸਾਢੇ ਬਾਰਾਂ ਕਰੋੜ ਲੀਟਰ ਪਾਣੀ। ਕਿ ਡੀਸੈਂਟ ਬਿਹੇਵੀਅਰ ਕਿਹਦਾ ਸੀ? ਉਹ ਜਿਹੜੇ ਆਏ ਸੀ ਉਹਨਾਂ ਦਾ ਕਿ ਸਾਡਾ? ਅਸੀਂ ਤਾਂ ਫਾਈਨਲੀ ਉਹਨਾਂ ਨੂੰ ਤੁਹਾਡੇ ਮਾਈਕਾਂ ਦੇ ਹਵਾਲੇ ਕਰਕੇ ਇੱਥੇ ਆ ਗਏ, ਕਿਉਂਕਿ ਨਹੀਂ ਤਾਂ ਫੇਰ ਕਹਿਣਗੇ। ਔਰ ਹੋਰ ਤੁਹਾਨੂੰ ਇੱਕ ਲਾਸਟ ਗੱਲ ਕਹਿਣਾ ਹੈ, ਸਭ ਤੋਂ ਵੱਡਾ ਸਬੂਤ, ਆਪਾਂ ਉੱਥੇ ਖੜੇ ਸੀ ਨਾ, ਉਹ ਦੋ ਪਾਈਪਾਂ ਹੈ, ਇੱਕ ਜਿਹੜਾ ਅਗਲੇ ਵਾਲੀ ਹੈ ਉਹ ਤਾਜਪੁਰ ਵਾਲਾ ਪੰਜ ਕਰੋੜ ਲੀਟਰ ਨਿਕਲਦਾ ਉੱਥੋਂ, ਉਹ ਬੰਦ ਹੋ ਚੁੱਕਿਆ ਹੁਣੇ ਹੀ। ਉਹ ਸਾਹਮਣੇ ਵੇਖ ਲਿਓ ਜੇ ਜਾ ਕੇ। ਇਹ ਬੰਦ ਕਿਉਂ ਹੋਇਆ? ਪਤਾ ਕਿਉਂ ਹੋਇਆ? ਕਿਉਂਕਿ ਉਹ ਕਾਲਾ ਪਾਣੀ ਸਿੱਧਾ ਸ਼ਰੇਆਮ ਪਾਣੀਆਂ ਨੂੰ ਡਿਫਰੈਂਸ਼ੀਏਟ ਕਰ ਰਿਹਾ ਸੀ। ਜਿਹੜਾ ਉਹ ਕਹਿ ਰਹੇ ਸੀ ਨਹੀਂ ਟਾਈਮ ਤਾਂ ਲੱਗਦਾ ਭਾਈ, ਅਸੀਂ ਤਾਂ ਆਪ ਆਨੇ ਟਾਈਮ ਲੱਗਦਾ, ਉੱਥੇ ਜਾ ਕੇ ਸਾਰਾ ਕਾਲਾ ਬਣ ਜੂਗਾ, ਇੱਥੇ ਉਹ ਅੱਡ ਦਿਸ ਰਹੇ, ਤਾਂ ਅਸੀਂ ਵੀ ਕਹਿ ਰਹੇ ਹਾਂ। ਜਿਵੇਂ ਇਹ ਸਾਰਾ ਬੁੱਢਾ ਨਾਲਾ ਜਦੋਂ ਜਾਂਦਾ ਹੈ ਉੱਥੇ ਵਲੀਪੁਰ, ਉੱਥੇ ਵੀ ਤਾਂ ਆਪਾਂ ਵੇਖਦੇ ਨਾ ਅੱਡ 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 ਅੱਡ, ਉਹ ਸੌ ਦੋ ਸੌ ਮੀਟਰ ਜਾ ਕੇ ਇਕੱਠਾ ਹੋ ਜਾਂਦਾ। ਇਹ ਤਾਂ ਅਸੀਂ ਵੀ ਕਹਿ ਰਹੇ ਹਾਂ। ਹੁਣ ਖੁਦ ਹੀ ਉਹਨਾਂ ਨੇ ਉਹ ਗੱਲਾਂ ਕਹਿਤੀਆਂ ਜੋ ਅਸੀਂ ਕਹਿ ਰਹੇ ਹਾਂ, ਤਾਂ ਹੀ ਅਸੀਂ ਖੜ ਵੀ ਗਏ ਸੀ ਇਸੇ ਲਈ। ਹੁਣ ਦੱਸੋ ਲਈ ਬੰਦ ਕਿਉਂ ਕੀਤਾ ਉਹ? ਵਿਦਇਨ ਆਵਰ ਕਿਹੜੀ ਐਮਰਜੈਂਸੀ ਕ੍ਰੀਏਟ ਹੋ ਗਈ ਹੈ? ਕਿਹੜਾ ਆਰਡਰ ਆ ਗਿਆ ਹੈ? ਸਿਰਫ ਇਹ ਕਿ ਤੁਹਾਡੇ ਕੈਮਰਿਆਂ ਦਾ ਆਰਡਰ ਆ ਗਿਆ। ਇਹ ਕੈਮਰੇ ਵੇਖ ਰਹੇ ਸੀ ਗੰਦ ਪੈਂਦੇ ਨੂੰ ਸਿੱਧਾ, ਇਸ ਲਈ ਆ ਕੀਤਾ।